ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਕੁਛ ਅੱਜ ਠੀਕ ਨਹੀਂ ਹੈਗੀ, ਅੱਜ ਤਬੀਅਤ ਠੀਕ ਨਹੀਂ ਹੈਗੀ। ਟਾਈਮ ਜਿਹੜਾ ਹੁਣ ਹੋ ਰਿਹਾ 10:45 ਦਾ ਹੋ ਰਿਹਾ ਤੇ ਅਸੀਂ ਆਏ ਹੋਏ ਸੀਗੇ ਬਾਜ਼ਾਰ। ਦਵਿੰਦਰ ਮੈਨੂੰ ਲੈ ਕੇ ਆਏ ਸੀ ਦਵਾਈ ਦਵਾਉਣ, ਕਹਿੰਦੇ ਚੱਲ ਤੈਨੂੰ ਦਵਾਈ ਦਵਾ ਲਿਆਵਾਂ, ਨਾਲੇ ਇੱਕ ਦੋ ਕੰਮ ਸੀ ਕਰਨ ਵਾਲੇ, ਜਿਵੇਂ ਘਰ ਦੇ ਕੋਈ ਆਪਾਂ ਬੇਸਿਕ ਜ਼ਰੂਰਤਾਂ ਜਾਂ ਸਮਾਨ ਲੈਣੇ ਹੁੰਦੇ ਆਂਗੇ, ਉਹ ਲੈ ਲਾਂ, ਕੋਈ ਫਲ ਫਰੂਟ, ਕੋਈ ਸਬਜ਼ੀ, ਕੋਈ ਪਨੀਰ, ਐਗਸ ਵਗੈਰਾ ਜਾਂ ਕੁਛ, ਕਹਿੰਦੇ ਚੱਲ ਉਹ ਲਿਆਉਂਦੇ ਆਂਗੇ। ਨਾਲੇ ਦਵਿੰਦਰ ਆਪਣੇ ਇੱਕ ਦੋ ਕੰਮ ਕਰਨੇ ਸੀ ਇਹਨਾਂ ਨੇ, ਉਹ ਕਰ ਲੈਣਗੇ, ਕਹਿੰਦੇ ਚੱਲ ਤੈਨੂੰ ਦਵਾਈ ਦਵਾ ਲਿਆਵਾਂ। ਸਵੇਰੇ ਉੱਠੀ, ਕੰਮ ਵੀ ਕੀਤੇ, ਵੀਡੀਓ ਵੀ ਸ਼ੂਟ ਕੀਤੀ, ਤੁਸੀਂ ਅੱਗੇ ਦੇਖ ਲਿਓ। ਬਸ ਉੱਠੀ ਚਿੱਤ ਕੁਛ ਠੀਕ ਸੀ, ਵੈਸੇ ਮੇਰਾ ਕੱਲ੍ਹ ਦਾ ਹੀ ਡਾਊਨ ਸੀਗਾ। ਉੱਠ ਕੇ ਰੈਸਟ ਰੂਸਟ ਕਰਕੇ ਆਪਾਂ ਨੂੰ ਰੈਸਟ ਮਿਲ ਜਾਂਦੀ ਨਾ, ਰਾਤ ਨੂੰ ਸੌਂ ਕੇ ਉੱਠੀ ਤਾਂ ਕੁਛ ਠੀਕ ਲੱਗ ਰਿਹਾ ਸੀ, ਪਰ ਜਿਵੇਂ ਜਿਵੇਂ ਕੰਮ ਕਰੀ ਗਈ ਫੇਰ ਸਿਹਤ ਡਾਊਨ ਹੁੰਦੀ ਦੀ ਸੀ। ਫਿਰ ਮੈਂ ਕਿਹਾ ਚਲੋ ਦਵਾਈ ਹੀ ਲੈ ਆਉਂਦੇ ਹਾਂ, ਫਿਰ ਐਂ ਤਾਂ ਕੰਮ ਕਰੇ ਬਿਨਾਂ ਸਰਨਾ ਨੀ ਗਾ। ਤੇ ਦਵਿੰਦਰ ਕਹਿੰਦੇ ਚਲੋ ਤੈਨੂੰ ਦਵਾਈ ਦਵਾ ਲਿਆਵਾਂ। ਤੇ ਹੁਣ ਅਸੀਂ ਆਏ ਹੋਏ ਸੀਗੇ ਦਵਾਈ ਲੈਣ ਇੱਥੇ, ਦਵਾਈ ਲੈ ਕੇ ਫਿਰ ਚੱਲਦੇ ਹਾਂ ਘਰੇ। ਤੇ ਬਾਕੀ ਤੁਸੀਂ ਇੰਨੇ ਸਵੇਰ ਤੋਂ ਜਿਹੜੀ ਮੈਂ ਵੀਡੀਓ ਸ਼ੂਟ ਕੀਤੀ ਆ, ਤੁਸੀਂ ਉਹ ਦੇਖ ਲਓ, ਮੈਂ ਉਹ ਇੱਥੇ ਐਡ ਕਰ ਦਾਂਗੀ ਕਲਿੱਪਸ।
ਇਹ ਅੱਜ ਮਾਰਨਿੰਗ ਦੀ ਵੀਡੀਓ ਆ। ਸਵੇਰੇ ਮੈਂ ਸਬਜ਼ੀ ਵਿੱਚ ਬਣਾਈ ਸੀ ਕੜੀ, ਅਤੇ ਕੜੀ ਮੈਂ ਜਦੋਂ ਬਣਾਉਂਦੀ ਹਾਂ, ਇੱਕ ਸਾਈਡ 'ਤੇ ਮੈਂ ਰੱਖ ਦਿੰਦੀ ਅਲੱਗ ਤੋਂ ਬੋਇਲ ਹੋਣ ਵਾਸਤੇ ਬੇਸਣ ਅਤੇ ਲੱਸੀ ਦਾ ਮਿਕਸਚਰ। ਵਿੱਚ ਪਾਤੀ ਲਾਲ ਮਿਰਚ, ਕੁਛ ਹਰੀ ਪਾ ਲਾਂ, ਕੁਛ ਮੈਂ ਲਾਲ ਪਾਤੀ ਅਤੇ ਇਹ ਹਲਦੀ ਪਾਤੀ, ਅਤੇ ਇਹ ਚਲੋ ਕੜੀ ਚੱਲੂਗੀ ਬੇਸਣ। ਇੱਕ ਸਾਈਡ 'ਤੇ ਮੈਂ ਕੜਾਹੀ ਰੱਖ ਲਈ, ਉਹਦੇ ਵਿੱਚ ਮੈਂ ਲਗਾਊਂਗੀ ਤੜਕਾ। ਫਿਰ ਇਸ ਤਰੀਕੇ ਨਾਲ ਨਾ ਕੜੀ ਜਿਹੜੀ ਅੱਧੇ ਟਾਈਮ ਵਿੱਚ ਬਣ ਜਾਂਦੀ ਹੈ, ਨਹੀਂ ਫਿਰ ਆਪਾਂ ਇਹ ਹੁੰਦਾ ਕਿ ਹੋਰ ਦਾਲ ਸਬਜ਼ੀ ਆਪਾਂ ਛੱਡ ਕੇ ਸਲੋਅ ਕਰਕੇ ਪਰੇ ਹੋ ਜਾਂਗੇ, ਪਰ ਕੜੀ ਨਾ ਫਿਰ ਨੀਚੇ ਲੱਗਣ ਲੱਗ ਜਾਂਦੀ ਆ। ਅਤੇ ਸਟਾਰਟਿੰਗ ਵਿੱਚ ਅੱਧਾ ਕੁ ਟਾਈਮ ਤਾਂ ਜ਼ਰੂਰ ਇਹਦੇ ਵਿੱਚ ਕੜਛੀ ਮਾਰਨੀ ਪੈਂਦੀ ਹੈ ਤਾਂ ਕਿ ਬੇਸਣ ਦੇ ਥੱਲੇ ਗੰਢਾਂ ਨਾ ਬਣਨ। ਬੇਸਣ ਗਾੜਾ ਹੁੰਦਾ, ਫਿਰ ਆਪਾਂ ਹੋਰ ਲੱਸੀ ਪਾਣੀ ਉਹ 'ਚ ਪਾਉਂਦੇ ਹਾਂ, ਉਹਦੀ ਕੰਸਿਸਟੈਂਸੀ ਐਡਜਸਟ ਕਰਦੇ ਹਾਂ। ਇਸ ਕਰਕੇ ਨਾਲ ਨਾਲ ਮੈਂ ਚਲੋ ਉਹਨੂੰ ਐਡਜਸਟ ਕਰੀ ਚੱਲੂੰਗੀ, ਦੇਖੀ ਚੱਲੂੰਗੀ, ਹਿਲਾਈ ਚੱਲੂੰਗੀ ਉਹਨੂੰ, ਵਿਸਕਰ ਨਾਲ ਵਿਸਕ ਮਾਰੀ ਸੀ ਗੰਢਾਂ ਨਾ ਬਣਨ। ਅਤੇ ਗਾੜਾ ਹੋ ਰਿਹਾ ਸੀ, ਵਿੱਚ ਲੱਸੀ ਜਾਂ ਪਾਣੀ ਨੀਡ ਅਕੋਰਡਿੰਗ ਉਹਦੇ ਵਿੱਚ ਪਾਈ ਜਾ ਰਹੀ ਸੀਗੀ। ਅਤੇ ਇੱਕ ਸਾਈਡ 'ਤੇ ਮੈਂ ਤੜਕਾ ਲਗਾਉਣ ਲੱਗ ਗਈ। ਫਿਰ ਤੜਕਾ ਜਦੋਂ ਲੱਗ ਜਾਂਦਾ, ਮਿਰਚ ਮਸਾਲੇ ਉਹਦੇ ਵਿੱਚ ਮੈਂ ਪਾ ਤੇ, ਫਿਰ ਇਹ ਜਿਹੜਾ ਬੇਸਣ ਵਾਲਾ ਘੋਲ ਆਲਮੋਸਟ ਅੱਧੇ ਵਾਂਗੂ ਬਣ ਜਾਂਦਾ, ਅੱਧੇ ਤੋਂ ਜ਼ਿਆਦਾ ਹੀ ਬਣ ਜਾਂਦਾ ਅਤੇ ਪੱਕ ਜਾਂਦਾ ਯਾਨੀ ਕਿ। ਫਿਰ ਉਸ ਤੋਂ ਬਾਅਦ ਇਹ ਮੈਂ ਕੜਾਹੀ ਵਿੱਚ ਉਲਟਾ ਦਿੰਦੀ ਹਾਂ। ਫਿਰ ਇਸ ਤਰੀਕੇ ਨਾਲ ਨਾ ਕੜੀ ਅੱਧੇ ਟਾਈਮ ਵਿੱਚ ਬਣ ਜਾਂਦੀ ਹੈ। ਮੈਨੂੰ ਕੜੀ ਬਣਾਉਣ ਦੀ ਤਾਂ ਹੀ ਕੌੜ ਹੁੰਦੀ ਹੈ, ਟਾਈਮ ਬਹੁਤ ਲੱਗਦਾ, ਉੱਤੇ ਖੜ੍ਹਨਾ ਪੈਂਦਾ, ਫਿਰ ਬੰਦਾ ਇਹਨੂੰ ਛੱਡ ਕੇ ਹੋਰ ਕੰਮ ਨਹੀਂ ਕਰ ਸਕਦਾ ਹੈਗਾ। ਇਸ ਕਰਕੇ ਮੈਨੂੰ ਬਸ ਇਹ ਬਣਾਉਣੀ ਔਖੀ ਲੱਗਦੀ ਯਾਨੀ ਕਿ ਮੈਨੂੰ ਹੁੰਦਾ ਹੋਰ ਕੰਮ ਬੰਦਾ ਕਰ ਹੀ ਨਹੀਂ ਸਕਦਾ, ਬਸ ਇਹਦੇ ਸਿਰਹਾਣੇ ਖੜ੍ਹੇ ਰਹੋ ਤੁਸੀਂ, ਪੌਣਾ ਘੰਟਾ ਘੰਟੇ ਵਾਂਗੂ ਲੱਗ ਜਾਂਦਾ ਕੜੀ ਬਣਾਉਂਦੇ ਬਣਾਉਂਦੇ। ਅਤੇ ਹੁਣ ਆਲਮੋਸਟ ਅੱਧੇ ਤੋਂ ਜ਼ਿਆਦਾ ਪੱਕ ਚੁੱਕਿਆ ਸੀ ਬੇਸਣ, ਤੜਕਾ ਮੈਂ ਲਗਾ ਤਾ, ਮਿਰਚ ਮਸਾਲੇ ਪਾ ਤੇ, ਅਤੇ ਇਹਦੇ ਵਿੱਚ ਹੁਣ ਮੈਂ ਪਾ ਦੂੰਗੀ ਜਿਹੜੀ ਆਪਾਂ ਹੁਣ ਕਾੜ ਲਈ ਕੜੀ, ਇਹਦੇ ਵਿੱਚ ਪਾਤਾ ਇਹ ਕੜਾਹੀ ਵਿੱਚ, ਅਤੇ ਥੋੜ੍ਹਾ ਜਿਹਾ ਪਾਣੀ ਪੈਨ ਧੋ ਕੇ ਪਾ ਦੂੰਗੀ ਨਾਲ ਤਾਂ, ਕਿਉਂਕਿ ਮੈਂ ਮਸਾਲੇ ਵਿੱਚ ਪਾਣੀ ਨਹੀਂ ਪਾਇਆ ਬਿਲਕੁਲ ਵੀ, ਕਿਉਂਕਿ ਮੈਨੂੰ ਪਤਾ ਸੀ ਪੈਨ ਧੋ ਕੇ ਵੀ ਪਾਣੀ ਪਾ ਕੇ ਫਿਰ ਬਾਅਦ 'ਚ ਥੋੜ੍ਹਾ ਜਿਹਾ ਇਹਦੀ ਜਿਹੜਾ ਗਾੜ੍ਹੀ ਜਾਂ ਪਤਲੀ ਕਰਨੀ ਐਡਜਸਟਮੈਂਟ ਹੋ ਜੂਗੀ ਪਾਣੀ ਪਾ ਕੇ, ਇਸ ਕਰਕੇ ਮਸਾਲੇ 'ਚ ਮੈਂ ਪਾਣੀ ਨਹੀਂ ਪਾਇਆ। ਅੱਜ ਕੋਫਤੇ ਪਾਉਂਗੀ ਕੜੀ ਵਿੱਚ, ਕੱਦੂ ਦੇ ਕੋਫਤੇ ਬਣਾਏ ਪਈ ਸੀ, ਇਸ ਕਰਕੇ ਇਹਦੇ ਵਿੱਚ ਨਾ ਕੋਈ ਮੈਂ ਲੰਬੇ ਕੱਟ ਕੇ ਪਿਆਜ਼ ਪਾਏ ਨੇ, ਨਾ ਮੈਂ ਆਲੂ ਪਾਏ ਨੇ, ਨਹੀਂ ਫਿਰ ਬਹੁਤ ਕੁਛ ਹੀ ਹੋ ਜਾਂਦਾ, ਕੜੀ ਘੱਟ ਲੱਗਦੀ ਆ ਅਤੇ ਹੋਰ ਸਮਾਨ ਜ਼ਿਆਦਾ ਲੱਗਦਾ। ਨਹੀਂ ਤਾਂ ਊਂ ਜੇ ਕੋਫਤੇ ਪਕੌੜੇ ਨਾ ਹੋਣ ਫਿਰ ਚਲੋ ਆਪਾਂ ਲੰਬੇ ਕੱਟ ਕੇ, ਪਤਲੇ ਅਤੇ ਲੰਮੇ ਕੱਟ ਕੇ ਆਲੂ ਅਤੇ ਪਿਆਜ਼ ਪਾ ਲੈਂਦੇ ਹੁੰਦੇ ਹਾਂ। ਅਤੇ ਪਰ ਅੱਜ ਮੈਂ ਉਹ ਕੁਛ ਵੀ ਨਹੀਂ ਪਾਇਆ ਸਮਾਨ, ਜਸਟ ਇੱਕ ਤੜਕਾ ਮੈਂ ਜ਼ਰੂਰ ਲਗਾਤਾ ਪਿਆਜ਼, ਟਮਾਟਰ, ਹਰੀ ਮਿਰਚ ਦਾ। ਅਤੇ ਕੜੀ ਮੈਂ ਗੈਸ ਸਲੋਅ ਕਰੀ ਕਿਉਂਕਿ ਹੁਣ ਉਹਨੇ ਹੋਰ ਗਾੜ੍ਹਾ ਨਹੀਂ ਹੋਣਾ, ਜਿੰਨੀ ਉਹ ਗਾੜ੍ਹੀ ਹੋਣੀ ਸੀ ਹੋ ਚੁੱਕੀ ਇਸ ਟਾਈਮ 'ਤੇ। ਬਿਲਕੁਲ ਸਿਮ ਕਰਕੇ ਗੈਸ 'ਤੇ ਮੈਂ ਕਿਹਾ ਚਲੋ ਡਸਟਿੰਗ ਕਰ ਲਾਂ। ਇਹ ਫਰੰਟ ਡੋਰ ਦੀ ਮੈਂ ਡਸਟਿੰਗ ਬਹੁਤ ਘੱਟ ਹੀ ਕਰਦੀ ਹੁੰਦੀ ਹਾਂ, ਐਂ ਕਹਿ ਲਓ ਵੀ ਹਫ਼ਤੇ 'ਚ ਇੱਕ ਦਿਨ ਕਰਦੀ ਹਾਂ, ਮੈਕਸੀਮਮ 2 ਦਿਨ ਬਸ। ਬਾਕੀ ਲੋਬੀ ਦੀ ਡਸਟਿੰਗ ਚਲੋ ਰੋਜ਼ ਵਾਂਗੂ ਹੱਥ ਵੱਜਦਾ ਰਹਿੰਦਾ। ਅਤੇ ਅੱਜ ਬਹੁਤ ਟਾਈਮ ਹੋ ਗਿਆ ਸੀ ਕਰੇ ਨੂੰ। ਜਾਲੀ ਹੈ ਦਰਵਾਜ਼ੇ ਵਾਲੀ, ਉਹਦੇ ਵਿੱਚ ਜਾਲੀ ਦੇ ਵਿੱਚ ਹਲਕੇ ਹਲਕੇ ਜਾਲੇ ਜਾਂਦੇ, ਧਾਗੇ ਜਿਹੇ ਜਾਲੇ ਜਿਹੇ ਦਿਖਣ ਲੱਗ ਗਏ ਸੀਗੇ, ਅਤੇ ਮੈਂ ਕਿਹਾ ਚਲੋ ਅੱਜ ਇਹਦੀ ਡਸਟਿੰਗ ਕਰਦੀ ਹਾਂ। ਫਿਰ ਇਹ ਡੋਰ ਦੀ ਡਸਟਿੰਗ ਕਰਦੇ ਕਰਦੇ ਮੈਨੂੰ ਕਾਫੀ ਟਾਈਮ ਲੱਗ ਗਿਆ ਸੀ। ਅਤੇ ਨਿੰਮਾ ਬਾਈ ਆ ਗਿਆ ਦੁੱਧ ਲੈ ਕੇ, ਦੁੱਧ ਲਿਆਂਦਾ। ਡਸਟਿੰਗ ਕਰਦੇ ਕਰਦੇ ਕਾਫੀ ਟਾਈਮ ਲੱਗ ਗਿਆ ਸੀ ਕਿਉਂਕਿ ਫਿਰ ਟਾਈਮ ਬਹੁਤ ਹੋ ਗਿਆ ਡਸਟਿੰਗ ਕਰੇ ਨੂੰ। ਉਹੀ ਗੱਲ, ਜਦੋਂ ਆਪਾਂ ਜ਼ਿਆਦਾ ਟਾਈਮ ਲਗਾ ਦਿੰਦੇ ਫਿਰ ਜ਼ਿਆਦਾ ਟਾਈਮ ਲੱਗਦਾ, ਜ਼ਿਆਦਾ ਮਿਹਨਤ ਲੱਗਦੀ ਆ। ਕਿੰਨਾ ਟਾਈਮ ਮੈਂ ਦੱਬ ਦੱਬ ਕੇ ਕੱਪੜਾ ਮਾਰਿਆ ਇਹਦੇ ਵਿੱਚ, ਫਿਰ ਮੈਂ ਅੱਛੀ ਤਰ੍ਹਾਂ ਫਿਰ ਮੈਂ ਇੱਕ ਇੱਕ ਖਾਨੇ ਦੇ ਵਿੱਚ ਕੱਪੜਾ ਮਾਰਿਆ। ਡਿਜ਼ਾਇਨ ਥੋੜ੍ਹਾ ਇਸ ਤਰ੍ਹਾਂ ਦਾ, ਪਰ ਹੁਣ ਟਾਈਮ ਜ਼ਿਆਦਾ ਹੋ ਗਿਆ, ਨਹੀਂ ਤਾਂ ਚਲੋ ਮੈਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਸਾਫ਼ ਕਰਨ ਵਿੱਚ, ਪਰ ਹੁਣ ਟਾਈਮ ਹੀ ਜ਼ਿਆਦਾ ਹੋ ਗਿਆ ਸਾਫ਼ ਕਰੇ ਨੂੰ, ਇਸ ਕਰਕੇ ਥੋੜ੍ਹੀ ਜਿਹੀ ਮੈਨੂੰ ਜ਼ਿਆਦਾ ਮਿਹਨਤ ਕਰਨੀ ਪਈ। ਚਲੋ ਜੀ, ਮੈਂ ਫੇਰ ਆ ਗਈ ਕਿਚਨ ਵਿੱਚ ਅਤੇ ਕੜ੍ਹੀ ਬਣ ਚੁੱਕੀ ਸੀ। ਇਹਦੇ ਵਿੱਚ ਪਾ ਦੇਣਾ ਕੋਫਤੇ। ਕੋਫਤੇ ਮੈਂ ਬਣਾ ਕੇ ਨਾ ਫਰੀਜ਼ਰ ਵਿੱਚ ਰੱਖਤੇ ਸੀ ਉੱਪਰ ਬਰਫ਼ ਵਾਲੇ ਖਾਨੇ ਵਿੱਚ। ਫਿਰ ਮੈਂ ਮਾਈਕ੍ਰੋਵੇਵ ਵਿੱਚ ਥੋੜ੍ਹੇ ਰੀਹੀਟ ਕਰ ਲਏ, ਰੀਹੀਟ ਕਰਕੇ ਦੁਬਾਰੇ ਫਿਰ ਉਵੇਂ ਜਿਵੇਂ ਫਰੈਸ਼ ਬਣ ਗਏ ਬਿਲਕੁਲ। ਕੱਲ੍ਹ ਮੈਂ ਸਬਜ਼ੀ ਬਣਾ ਲਈ ਸੀ ਕੋਫਤਿਆਂ ਦੀ, ਅੱਜ ਮੈਂ ਕੜ੍ਹੀ ਵਿੱਚ ਕੋਫਤੇ ਪਾ ਲਏ ਅਤੇ ਇਸ ਤਰ੍ਹਾਂ ਦੋ ਸਬਜ਼ੀਆਂ ਬਣ ਗਈਆਂ। ਕੋਫਤੇ ਬਣਾ ਕੇ ਤੁਸੀਂ ਬਰਫ਼ ਵਾਲੇ ਖਾਨੇ ਵਿੱਚ ਰੱਖ ਲਓ, ਫਰੀਜ਼ ਕਰ ਲਓ, ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਉਹਨੂੰ ਮਾਈਕ੍ਰੋਵੇਵ ਵਿੱਚ ਜਾਂ ਫਿਰ ਏਅਰ ਫਰਾਇਰ ਵਿੱਚ ਦੁਬਾਰੇ ਰੀਹੀਟ ਕਰ ਲਓ, ਗਰਮ ਕਰ ਲਓ, ਉਵੇਂ ਜਿਵੇਂ ਫਿਰ ਬਣ ਜਾਂਦੇ ਨੇ। 5 ਦਿਨ, 7 ਦਿਨ, 10 ਕੁ ਦਿਨ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਵਰਤ ਸਕਦੇ ਹੋ। ਜਾਂ ਫਿਰ ਤੁਸੀਂ ਮਨਚੂਰੀਅਨ ਵੀ ਬਣਾ ਸਕਦੇ ਹੋ, ਗਰੇਵੀ ਬਣਾ ਕੇ ਨਾ ਮਨਚੂਰੀਅਨ ਦੀ, ਮਨਚੂਰੀਅਨ ਵੀ ਬਣਾ ਕੇ ਖਾ ਸਕਦੇ ਹੋ, ਅੱਛੇ ਲੱਗਦੇ ਨੇ। ਕੜ੍ਹੀ ਬਣ ਚੁੱਕੀ ਹੈ, ਬਹੁਤ ਹੀ ਜ਼ਿਆਦਾ ਸਵਾਦ ਬਣੀ ਸੀ ਕੜ੍ਹੀ, ਕੋਫਤਿਆਂ ਵਾਲੀ ਤਾਂ ਵੈਸੇ ਹੀ ਸਵਾਦ ਲੱਗਦੀ ਲੱਗਦੀ ਆ। ਅਤੇ ਕੜ੍ਹੀ ਬਿਲਕੁਲ ਡਨ ਕਰਕੇ, ਬੰਦ ਕਰਕੇ ਗੈਸ, ਕੋਫਤੇ ਵਗੈਰਾ ਪਾ ਕੇ, ਮੇਥੀ ਪਾ ਕੇ, ਉਸ ਤੋਂ ਬਾਅਦ ਮੈਂ ਫੇਰ ਲੱਗ ਗਈ ਸੀ ਡਸਟਿੰਗ 'ਤੇ। ਬਸ ਐਂਟਰੈਂਸ ਵਾਲੀ ਡਸਟਿੰਗ ਕਰਨ 'ਤੇ ਮੈਨੂੰ ਟਾਈਮ ਲੱਗਿਆ, ਅਤੇ ਜਿੰਨਾ ਟਾਈਮ ਮੈਨੂੰ ਐਂਟਰੈਂਸ ਵਾਲੀ ਡਸਟਿੰਗ ਕਰਨ ਦੇ ਟਾਈਮ ਲੱਗਿਆ, ਉਨੇ ਟਾਈਮ ਵਿੱਚ ਤਾਂ ਮੈਂ ਸਾਰੇ ਕਮਰੇ ਸਾਫ਼ ਕਰਤੇ ਸੀਗੇ। ਇੰਨਾ ਫਰਕ ਹੁੰਦਾ ਕਿ ਜਿਹੜੀ ਆਪਾਂ ਸਫਾਈ ਕਦੇ ਕਦਾਈ ਕਰਦੇ ਹਾਂ ਨਾ, ਫਿਰ ਉਹ ਜ਼ਿਆਦਾ ਟਾਈਮ ਖਾਂਦੀ ਹੈ, ਜਿਹੜੇ ਆਪਾਂ ਕਦੇ ਹੀ ਕਰੀਏ ਬਹੁਤ ਦਿਨਾਂ ਬਾਅਦ। ਜਿੱਥੇ ਆਪਾਂ ਹਰ ਤੀਸਰੇ ਦਿਨ, ਹਰ ਦੂਜੇ ਦਿਨ ਹੱਥ ਮਾਰਦੇ ਰਹੀਏ, ਉਹ ਉੱਥੇ ਫਿਰ ਇੰਨਾ ਜ਼ਿਆਦਾ ਟਾਈਮ ਨਹੀਂ ਲੱਗਦਾ ਸਾਫ਼ ਸਫਾਈ ਕਰਨ 'ਤੇ। ਬਾਕੀ ਘਰ ਦੇ ਕੰਮ ਇਹੋ ਜਿਹੇ ਨੇ, ਚੱਲਦੇ ਹੀ ਰਹਿੰਦੇ ਨੇ, ਕਦੇ ਵੀ ਖਤਮ ਨਹੀਂ ਹੁੰਦੇ ਹੈ ਨਾ। ਖਾਣੇ ਦਾ, ਸਾਫ਼ ਸਫਾਈ ਦਾ, ਕੱਪੜੇ ਦਾ, ਇਹ ਸਰਕਲ ਬਣਿਆ ਹੋਇਆ ਇੱਕ। ਆਪਾਂ ਕੰਮ ਕਰਦੇ ਕਰਦੇ ਅੱਗੇ ਨੂੰ ਜਾਂਦੇ ਹਾਂ, ਉਹ ਪਿੱਛੋਂ ਫਿਰ ਦੁਬਾਰੇ ਫਿਰ ਸ਼ੁਰੂ ਹੋ ਜਾਂਦਾ ਸਰਕਲ। ਅਤੇ ਉਹ ਕਹਿੰਦੇ ਨਾ ਅੱਗਾ ਦੌੜ ਪਿੱਛਾ ਚੌੜ, ਉਹ ਕੰਮ ਹੋਈ ਜਾਂਦਾ ਬਸ ਹੈ ਨਾ। ਜਿੰਨੇ ਕੰਮ ਅੱਜ ਕਰ ਲਏ, ਕੱਲ੍ਹ ਨੂੰ ਫੇਰ ਚਲੋ ਜੀ ਦੁਬਾਰੇ ਫੇਰ ਸ਼ੁਰੂ। ਚਲੋ ਬਸ ਵਾਹਿਗੁਰੂ ਜੀ ਬਸ ਤੰਦਰੁਸਤ ਦੇਣ ਸਰੀਰ ਨੂੰ, ਪੱਖੋਂ ਆਪਾਂ ਤੰਦਰੁਸਤ ਰਹੀਏ, ਕੰਮ ਕਰਨ ਦਾ ਕੋਈ ਡਰ ਨਹੀਂ ਹੈਗਾ। ਕੰਮ ਕਰਨਾ ਵਧੀਆ ਲੱਗਦਾ। ਵਧੀਆ ਵਾਹਿਗੁਰੂ ਜੀ ਨੇ ਆਪਣੀ ਬਹੁਤ ਵਧੀਆ ਡਿਊਟੀ ਲਾਈ ਨੇ, ਵਧੀਆ ਸਰੀਰ ਦਿੱਤੇ ਨੇ, ਕੰਮ ਕਰਨ ਵਾਸਤੇ ਦਿੱਤੇ ਨੇ, ਹੋਰ ਕਰਨਾ ਵੀ ਕੀ ਹੈ ਸਰੀਰ ਦਾ। ਅਤੇ ਆਹ ਵਾਲਾ ਟੇਬਲ ਜਿਹੜਾ ਸ਼ੀਸ਼ੇ ਨੀਚੇ ਸਪੇਸ ਹੁੰਦੀ ਹੈ, ਫਿਰ ਮੈਨੂੰ ਡਸਟਰ ਨਾਲ ਸਾਫ਼ ਕਰਨਾ ਪੈਂਦਾ। ਅਤੇ ਹੁਣ ਮੈਂ ਇੱਧਰ ਆਪਣੇ ਬ੍ਰੇਕਫਾਸਟ ਦੀ ਕਰੂੰਗੀ ਤਿਆਰੀ। ਰਾਤ ਮੈਂ ਮੂੰਗੀ ਧੋਵੀਂ ਦੀ ਦਾਲ ਅਤੇ ਕੀਨੂਆ ਸੋਕ ਕਰਿਆ ਸੀ ਪਾਣੀ ਵਿੱਚ, ਅਤੇ ਹੁਣ ਜਿਹੜਾ ਇਹਦਾ ਐਕਸਟਰਾ ਪਾਣੀ ਆ, ਇਹ ਮੈਂ ਪਾਣੀ ਕੱਢ ਦੂੰਗੀ ਅਤੇ ਇਹਨੂੰ ਮਿਕਸੀ 'ਚ ਪਾ ਕੇ ਗ੍ਰਾਈਂਡ ਕਰ ਲਾਂਗੇ ਕਿ ਇਹਦਾ ਵਧੀਆ ਜਿਹਾ ਗਾੜਾ ਜਿਹਾ ਪੇਸਟ ਬਣਾ ਲਾਂਗੇ ਦਾਲ ਦਾ ਅਤੇ ਕੀਨੂਆ ਦਾ। ਲਓ ਜੀ, ਇਸ ਤਰ੍ਹਾਂ ਕੁਛ ਮੈਂ ਪੀਸ ਲਈ। ਬਾਕੀ ਜੋ ਚੀਲਾ ਬਣਾਵਾਂਗੇ ਨਾ, ਉਦੋਂ ਮੈਂ ਇਹਦੀ ਕੰਸਿਸਟੈਂਸੀ ਜਿਹੜੀ ਉਹ ਐਡਜਸਟ ਕਰ ਲੂੰਗੀ, ਥੋੜ੍ਹਾ ਪਤਲਾ ਕਰ ਲੂੰਗੀ, ਕਿਉਂਕਿ ਉਦੋਂ ਮੈਂ ਸਬਜ਼ੀਆਂ ਵੀ ਪਾਉਂਗੀ ਇਹਦੇ ਵਿੱਚ। ਥੋੜ੍ਹਾ ਜਿਹਾ ਮਿਕਸੀ ਵਾਲਾ ਜਿਹੜਾ ਜੱਗ ਆ, ਇਹ ਵੀ ਧੋ ਕੇ ਪਾਉਂਗੀ, ਤਾਂ ਕਰਕੇ ਮੈਂ ਪਹਿਲਾਂ ਬਹੁਤ ਜ਼ਿਆਦਾ ਪਾਣੀ ਨਹੀਂ ਪਾਉਂਦੀ ਹੁੰਦੀ। ਜਿਹੜਾ ਮਿਕਸੀ ਦਾ ਜਾਰ ਆ, ਇਹ ਵੀ ਧੋ ਕੇ ਪਾਵਾਂਗੇ, ਫਿਰ ਪਾਣੀ ਹੌਲੀ ਹੌਲੀ ਕਰਕੇ ਪੈ ਹੀ ਜਾਂਦਾ ਹੁੰਦਾ। ਇਸ ਤਰ੍ਹਾਂ ਦਾ ਕੁਛ ਮਿਕਸਚਰ ਹੋ ਗਿਆ। ਇਹਨੂੰ ਮੈਂ ਹੁਣ ਰੱਖ ਦਿੰਦੀ ਫਰਿੱਜ ਵਿੱਚ, ਕਿਉਂਕਿ ਜੇ ਬਾਹਰ ਰੱਖਾਂਗੇ ਤਾਂ ਫਰਮੈਂਟ ਹੋ ਜਾਊਗਾ, ਅਤੇ ਫਰਿੱਜ ਵਿੱਚ ਰੱਖ ਦਾਂਗੇ, ਜਦੋਂ ਬਣਾਉਣੇ ਹੋਣਗੇ ਚੀਲੇ ਫੇਰ ਹੀ ਮੈਂ ਇਹਨੂੰ ਕੱਢੂੰਗੀ।
ਟਾਈਮ ਹੋ ਰਿਹਾ ਹੁਣ 8:30 ਦਾ ਸਵੇਰ ਦਾ, ਅਤੇ ਕਿਚਨ 'ਚ ਮੇਰੀ ਖਾਣੇ ਦੀ ਤਿਆਰੀ ਹੈ। ਬਸ ਆਟਾ ਗੁੰਨਿਆ ਪਿਆ, ਸਬਜ਼ੀ ਬਣੀ ਪਈ ਆ, ਫੁਲਕੇ ਬਣਾਉਣੇ ਨੇ ਅਤੇ ਮੇਰੀ ਬ੍ਰੇਕਫਾਸਟ ਦੇ ਚੀਲਿਆਂ ਦੀ ਤਿਆਰੀ ਹੈ। ਸਬਜ਼ੀਆਂ ਚੌਪ ਕਰੀਆਂ ਪਏ ਨੇ ਅਤੇ ਦਾਲ ਦਾ ਬੈਟਰ ਗ੍ਰਾਈਂਡ ਕਰਿਆ ਪਿਆ, ਜਸਟ ਮਿਕਸ ਕਰਨਾ, ਨਮਕ ਮਿਰਚ ਮਸਾਲੇ ਪਾਉਣੇ ਅਤੇ ਚੀਲੇ ਬਣਾਉਣੇ। ਜਦੋਂ ਮੈਂ ਖਾਣੇ ਹੋਏ ਸਾਈਡ ਬਾਏ ਸਾਈਡ ਬਣਾ ਲੂੰਗੀ। ਇੱਕ ਪਾਸੇ ਮੈਂ ਤਵਾ ਧਰ ਲੂੰ, ਫੁਲਕਾ ਬਣਾਈ ਚੱਲੂੰ, ਇੱਕ ਪਾਸੇ ਮੈਂ ਚੀਲੇ ਬਣਾਈ ਜਾਊਂ, ਕਿਉਂਕਿ ਚੀਲਿਆਂ ਨੂੰ ਟਾਈਮ ਲੱਗਦਾ। ਤੇ ਹੁਣ ਪੀ ਰਹੀ ਸੀ ਪਾਣੀ। ਅੱਜ ਸਿਹਤ ਕੁਛ ਆਇਆ, ਸਵੇਰੇ ਉੱਠੀ ਤਾਂ ਇੱਕ ਵਾਰ ਲੱਗਿਆ ਵੀ ਹਾਂ ਠੀਕ ਆ, ਕੰਮ ਕਰਨ ਲੱਗ ਗਈ, ਡਸਟਿੰਗ ਕਰਤੀ, ਆਲਮੋਸਟ ਸਾਰੇ ਰੂਮਸ ਦੀ ਡਸਟਿੰਗ ਕਰਤੀ, ਲੌਬੀ ਦੀ ਕਰਤੀ, ਬਸ ਆਹ ਮੇਰੇ ਵਾਲਾ ਰੂਮ ਰਹਿ ਗਿਆ ਸੀਗਾ। ਅਤੇ ਹੁਣ ਬਸ ਐਂ ਹੋਣ ਲੱਗੇ ਵੀ ਸਰੀਰ ਟੁੱਟਣ ਲੱਗ ਗਿਆ, ਜਿਵੇਂ ਅੰਦਰੋਂ ਬੁਖਾਰ ਚੜ੍ਹਦਾ ਨਾ ਹੋਏ ਪਿਆ, ਬੋਡੀ ਪੇਨ ਬਹੁਤ ਜ਼ਿਆਦਾ ਹੋ ਰਹੀ ਹੈ, ਢੂਈ 'ਚ, ਲੱਤਾਂ 'ਚ, ਲੱਕ 'ਚ, ਆਹ ਬਾਹਾਂ 'ਚ ਬਹੁਤ ਦਰਦ ਹੋ ਰਿਹਾ। ਕੋਈ ਭਾਂਡਾ ਭਾਰੇ ਹੱਥ ਨਾਲ ਚੱਕਦਿਆਂ ਤਾਂ ਚੱਕ ਨਹੀਂ ਹੁੰਦਾ ਹੈਗਾ, ਕੁਛ ਇਹੋ ਜਿਹਾ ਹੋਇਆ ਪਿਆ, ਸਰੀਰ ਠੀਕ ਨਹੀਂ, ਸਿਹਤ ਠੀਕ ਨਹੀਂ ਹੈਗੀ ਜਾਣੀ ਕਿ। ਦੇਖਦੇ ਖਾਣਾ ਖਾ ਕੇ ਹੁਣ ਦਵਾਈ ਲੈ ਲੂੰਗੀ। ਬੋਡੀ ਪੇਨ ਹੋ ਰਹੀ ਹੈ, ਅੱਖਾਂ ਭਾਰੀ ਭਾਰੀ ਹੋ ਰਹੀਆਂ, ਅੱਖਾਂ ਮੱਚਦੀਆਂ ਨੇਗੀਆਂ, ਇਹੋ ਜਿਹਾ ਕੁਛ ਹੋ ਰਿਹਾ। ਨਹੀਂ ਫਿਰ ਡਾਕਟਰ ਨਾਲ ਗੱਲ ਕਰਕੇ ਫੋਨ 'ਤੇ ਦੇਖ ਲਾਂਗੇ, ਜੇ ਉਹਨੇ ਕਿਹਾ ਦਵਾਈ ਲੈ ਜਾਓ ਤਾਂ ਦਵਾਈ ਲੈ ਲਾਂਗੇ, ਉਹਨੇ ਕਿਹਾ ਕੋਈ ਘਰੇ ਆ ਦਵਾਈ ਪਈ ਆ ਤਾਂ ਲੈ ਲਵਾਂਗੇ, ਘਰੇ ਵੀ ਆਪਣੇ ਦਵਾਈਆਂ ਪਈਆਂ ਹੁੰਦੀਆਂ ਨੇ। ਕਰਦੇ ਹਾਂ ਗੱਲ ਡਾਕਟਰ ਨਾਲ, ਥੋੜ੍ਹਾ ਜਿਹਾ ਹੋਰ ਟਾਈਮ ਹੋ ਜਾਂਦਾ ਹਾਲੇ, ਉਹਨੂੰ ਕਲੀਨਿਕ 'ਤੇ ਆਉਣ ਤੋਂ, ਉਸ ਤੋਂ ਬਾਅਦ ਗੱਲ ਕਰਕੇ ਦਵਾਈ ਲੈਂਦੇ ਹਾਂ। ਐਂ ਤਾਂ ਫਿਰ ਠੀਕ ਨਹੀਂ ਹੈਗਾ, ਕੰਮ ਨਹੀਂ ਹੁੰਦੇ ਘਰ ਦੇ ਅਤੇ ਨਾਲ ਜ਼ਿਆਦਾ ਬਿਮਾਰ ਹੋ ਜੂੰਗੀ। ਅਤੇ ਹੁਣ ਪੀ ਲਈਏ ਪਾਣੀ, ਉਸ ਤੋਂ ਬਾਅਦ ਫਿਰ ਮੈਂ 10 ਕੁ ਮਿੰਟ ਰੈਸਟ ਕਰਕੇ ਬਸ ਫਿਰ ਮੈਂ ਕਿਚਨ 'ਚ ਜਾ ਕੇ ਖਾਣਾ ਬਣਾਉਂਦੀ ਹਾਂ।
ਅਤੇ ਇੱਧਰ ਬਣ ਰਹੇ ਨੇ ਚੀਲੇ, ਬਹੁਤ ਹੀ ਜ਼ਿਆਦਾ ਸਵਾਦ ਬਣਦੇ ਨੇ, ਬਹੁਤ ਟੇਸਟੀ ਲੱਗਦੇ ਨੇ। ਟਾਈਮ ਥੋੜ੍ਹਾ ਜਿਹਾ ਲੱਗ ਜਾਂਦਾ ਬਣਾਉਣ 'ਤੇ, ਹੌਲੀ ਹੌਲੀ ਬਣਦੇ ਨੇ। ਅਤੇ ਫੁਲਕੇ ਮੈਂ ਬਣਾ ਲਏ ਸੀ, ਬਸ ਮੇਰਾ ਸਮਾਨ ਚੱਕਣ ਵਾਲਾ ਪਿਆ ਸੀ, ਨਾਲ ਨਾਲ ਮੈਂ ਚੀਲੇ ਬਣਾ ਰਹੀ ਸੀ, ਨਾਲ ਨਾਲ ਫੁਲਕੇ ਵੀ ਬਣ ਗਏ, ਦੋਨੇ ਕੰਮ ਇਕੱਠੇ ਹੋ ਗਏ। ਬਸ ਚੱਕ ਧਰ ਕਰਨ ਵਾਲੀ ਕਿਚਨ 'ਚ ਰਹਿੰਦੀ ਆ ਉਹ। ਹਾਲੇ ਖਾਣਾ ਬਣ ਗਿਆ, ਪਰ ਖਾਣਾ ਸਾਰਿਆਂ ਨੇ, ਫਿਰ ਉਸ ਤੋਂ ਬਾਅਦ ਹੀ ਸਾਰੀ ਚੱਕ ਧਰ ਹੋਊਗੀ। ਅਤੇ ਚੀਲੇ ਬਹੁਤ ਕ੍ਰਿਸਪ, ਬਹੁਤ ਟੇਸਟੀ। ਬਾਕੀ ਆਪਣੀ ਮਰਜ਼ੀ ਹੈ, ਤੁਹਾਨੂੰ ਸੋਫਟ ਅੱਛੇ ਲੱਗਦੇ ਨੇ ਸੋਫਟ ਬਣਾ ਲਓ, ਥੋੜ੍ਹੇ ਕ੍ਰਿਸਪ ਅੱਛੇ ਲੱਗਦੇ ਨੇ ਕ੍ਰਿਸਪ ਬਣਾ ਲਓ, ਚਾਹੇ ਤੁਸੀਂ ਇਹ ਮਿਕਸਚਰ ਦਾ ਡੋਸਾ ਵੀ ਬਣਾ ਸਕਦੇ ਹੋ, ਜਿਵੇਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋਗੇ। ਹੁਣ ਆਪਾਂ ਕਰਦੇ ਹਾਂ ਆਪਣਾ ਬ੍ਰੇਕਫਾਸਟ। ਮੈਨੂੰ ਦਹੀਂ ਨਾਲ ਚੀਲਾ ਵਧੀਆ ਲੱਗਦਾ। ਤੁਸੀਂ ਅਚਾਰ ਲੈ ਲਓ ਨਾਲ, ਕੋਈ ਚਟਨੀ ਲੈ ਲਓ, ਕੁਛ ਵੀ ਲੈ ਲਓ, ਸੁੱਕੀ ਸਬਜ਼ੀ ਪਈ ਆ ਉਹ ਲੈ ਲਓ, ਜਿਵੇਂ ਮਰਜ਼ੀ ਖਾ ਸਕਦੇ ਹੋ। ਅਤੇ ਹੁਣ ਟਾਈਮ ਸੀਗਾ ਸ਼ਾਮ ਦਾ, 3:30 ਹੋ ਗਏ ਸੀ। ਇੱਧਰ ਮੈਂ ਬਣਾ ਲਈ ਸੀ ਆਪਣੀ ਅਤੇ ਦਵਿੰਦਰ ਦੀ ਚਾਹ।
ਅਤੇ ਪੀਂਦੇ ਹਾਂ ਚਾਹ। ਦੁਪਹਿਰੇ ਅਸੀਂ ਆ ਗਏ ਸੀ ਮਾਨਸਾ ਤੋਂ, ਲੰਚ ਵਗੈਰਾ ਕਰ ਲਿਆ। ਉਸ ਤੋਂ ਬਾਅਦ ਮੈਂ ਤਾਂ ਆਪ ਦਵਾਈ ਦਵੂਈ ਲੈ ਕੇ ਸੌਂ ਗਈ ਸੀ। ਅਤੇ ਹੁਣ ਪੀਂਦੇ ਹਾਂ ਚਾਹ ਬਿਸਕਿਟ ਨਾਲ, ਲੱਡੂ ਨਾਲ, ਮਟਰ ਨਾਲ। ਕਿਆ ਹੀ ਬਾਤ ਹੈ ਚਾਹ ਦੀ ਤਾਂ। ਚਾਹ ਬਸ ਚਾਹ ਚਾਹ ਹੀ ਹੁੰਦੀ ਆ। ਚਲੋ ਜੀ, ਹੁਣ ਚਾਹ ਕਰਦੇ ਹਾਂ ਇੰਜੋਏ। ਅਤੇ ਚਾਹ ਪੀਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਕੋਫਤੇ ਬਣਾਉਣ ਕੱਦੂ ਦੇ। ਤੁਸੀਂ ਕਹੋਗੇ ਰੋਜ਼ ਹੀ ਕੋਫਤੇ ਬਣਾ ਕੇ ਬਹਿ ਜਾਂਦੀ ਆ। ਦਵਿੰਦਰ ਨਾ ਮਨਚੂਰੀਅਨ ਕਹਿ ਰਹੇ ਸੀ, ਕਹਿੰਦੇ ਮਨਚੂਰੀਅਨ ਬਣਾਓ, ਅਤੇ ਮੈਂ ਕਿਹਾ ਚਲੋ ਫਿਰ ਮੈਂ ਕੋਫਤੇ ਹੁਣ ਬਣਾ ਕੇ ਰੱਖ ਲੈਂਦੀ, ਕਿਉਂਕਿ ਸ਼ਾਮ ਨੂੰ ਇੰਨਾ ਜ਼ਿਆਦਾ ਕੰਮ ਨਹੀਂ ਸੀ। ਸਬਜ਼ੀ ਮੈਂ ਕੱਦੂ ਦੀ ਬਣਾਉਣੀ ਸੀ, ਉਹ ਸੌਖਾ ਹੀ ਹੈ। ਅਤੇ ਮੰਮੀ ਕਹਿੰਦੇ ਚੱਲ ਕੱਦੂਕਸ ਮੈਂ ਕਰ ਦਿੰਦੀ ਕੱਦੂ, ਅਤੇ ਮੈਂ ਬਣਾ ਰਹੀ ਸੀ ਕੋਫਤੇ। ਪਰ ਅੱਜ ਮੰਮੀ ਨੇ ਨਾ ਥੋੜ੍ਹਾ ਜਿਹਾ ਮੋਟਾ ਕਰਤਾ ਕੱਦੂਕਾਸ, ਕੱਦੂ ਨੂੰ ਮੋਟੀ ਸਾਈਡ ਨਾਲ ਕੱਦੂਕਾਸ ਕਰਤਾ, ਅਤੇ ਉਹਦੇ ਕਰਕੇ ਨਾ ਕੋਫਤਿਆਂ ਦੀ ਬਾਈਂਡਿੰਗ ਨਹੀਂ ਅੱਜ ਵਧੀਆ ਆ ਰਹੀ ਸੀ। ਜਿਸ ਦਿਨ ਮੈਂ ਪਹਿਲਾਂ ਬਣਾਈ ਸੀ, ਉਸ ਦਿਨ ਮੈਂ ਕੱਦੂਕਾਸ ਕਰਿਆ ਸੀ, ਉਹ ਮੈਂ ਬਰੀਕ ਸਾਈਡ ਨਾਲ ਕਰਿਆ, ਮੀਡੀਅਮ ਸਾਈਡ ਨਾਲ ਕਰਿਆ ਸੀ, ਮੀਡੀਅਮ ਨਾਲ। ਇੱਕ ਤਾਂ ਬਿਲਕੁਲ ਬਰੀਕ ਹੁੰਦੇ, ਉਹ ਨਹੀਂ, ਮੀਡੀਅਮ ਨਾਲ। ਪਰ ਮੰਮੀ ਨੇ ਅੱਜ ਬਿਲਕੁਲ ਹੀ ਮੋਟੀ ਸਾਈਡ ਨਾਲ ਕਰਤਾ, ਉਹਦੇ ਨਾਲ ਬਾਈਂਡਿੰਗ ਨਹੀਂ ਥੋੜ੍ਹੀ ਜੁੜ ਜੇ ਨਹੀਂ ਰਹੇ ਸੀ ਅੱਛੀ ਤਰ੍ਹਾਂ। ਅਤੇ ਕੁਛ ਇਹਦੇ ਵਿੱਚੋਂ ਐਂ ਹੁੰਦਾ ਵੀ ਕੋਫਤਿਆਂ 'ਚ ਨਾ ਕੱਦੂ 'ਚੋਂ ਆਪਾਂ ਜਦੋਂ ਪਾਣੀ ਕੱਢਦੇ ਹਾਂ ਤਾਂ ਦੁਬਾਰੇ ਫਿਰ ਪਾਣੀ ਆ ਜਾਂਦਾ ਇਹਦੇ ਵਿੱਚ ਹੀ। ਦੇ ਆਪਾਂ ਬੇਸਣ ਬਹੁਤ ਜ਼ਿਆਦਾ ਪਾਉਂਦੇ ਹਾਂ ਤਾਂ ਆਪਣੇ ਜਿਹੜੇ ਕੋਫਤੇ ਨੇ ਉਹ ਸਖਤ ਹੋ ਜਾਂਦੇ ਨੇ, ਫਿਰ ਬੇਸਣ ਕਰਕੇ ਬਹੁਤ ਹਾਰਡ ਹੋ ਜਾਂਦੇ ਨੇਗੇ। ਅਤੇ ਬੇਸਣ ਵੀ ਬਹੁਤ ਜ਼ਿਆਦਾ ਨਹੀਂ ਪਾ ਸਕਦੇ ਹੁੰਦੇ। ਅਤੇ ਪਾਣੀ ਜੇ ਉਹੀ ਗੱਲ ਆ, ਲੂਣ ਮਿਰਚ ਆਪਾਂ ਪਾ ਤਾ, ਨਾਲੇ ਮੈਂ ਨਮਕ ਬਹੁਤ ਘੱਟ ਪਾਉਂਦੀ ਹਾਂ, ਕਿਉਂਕਿ ਪਤਾ ਵਾ ਸਬਜ਼ੀ ਵਗੈਰਾ ਵਿੱਚ ਪਾਉਣੇ ਹੁੰਦੇ ਨੇ, ਉਹਦੇ ਵਿੱਚ ਵੀ ਨਮਕ ਪਾਵਾਂਗੇ। ਪਰ ਫਿਰ ਵੀ ਨਮਕ ਮਿਰਚ ਮਸਾਲੇ ਜਦੋਂ ਪਾ ਦਿੰਦੇ ਮਿਕਸਚਰ ਵਿੱਚ, ਉਹ ਫਿਰ ਬਣਦੇ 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 ਐਂਡ 'ਤੇ ਆ ਕੇ ਮਿਕਸਚਰ ਬਿਲਕੁਲ ਢਿੱਲਾ ਜਿਹਾ ਹੋ ਜਾਂਦਾ। ਐਂਡ ਵਾਲਾ ਪੂਰਾ ਜਿਹੜਾ ਆ ਕੇ ਬਣਾਉਣੇ, ਲਾਸਟ ਵੀ ਥੋੜ੍ਹੇ ਜਿਹੇ ਬਣਾਉਣੇ ਬਹੁਤ ਔਖੇ ਹੋ ਜਾਂਦੇ ਨੇ। ਬਸ ਇਸ ਤਰ੍ਹਾਂ ਮੈਂ ਹੱਥ ਵਿੱਚ ਥੋੜ੍ਹੇ ਜਿਹੇ ਗੋਲ ਗੋਲ ਜਿਹੀ ਸ਼ੇਪ ਦੇ ਕੇ ਬਣਾ ਰਹੀ ਸੀ ਇੱਧਰ ਕੋਫਤੇ। ਮੈਂ ਕਿਹਾ ਚਲੋ ਕੱਦੂਆਂ ਦਾ ਲਾਹਾ ਲੈ ਲਈਏ, ਕੱਦੂ ਹੈਗੇ ਨੇ, ਅਲੱਗ ਅਲੱਗ ਵਰਾਇਟੀ ਦਾ ਫੂਡ ਖਾ ਲਈਏ। ਅਤੇ ਕੋਫਤੇ ਦੀ ਸਬਜ਼ੀ ਖਾ ਲਈ, ਕੜ੍ਹੀ 'ਚ ਪਾ ਲਏ, ਕੱਲ੍ਹ ਨੂੰ ਮਨਚੂਰੀਅਨ ਬਣਾ ਲਾਂਗੇ, ਮਨਚੂਰੀਅਨ ਬਣ ਜੂਗਾ, ਕੱਦੂ ਸਬਜ਼ੀ ਖਾ ਲਓ, ਰਾਇਤਾ ਖਾ ਲਓ, ਜਿੰਨਾ ਕੁਛ ਕਰ ਸਕਦੇ ਹਾਂ ਚਲੋ ਉਹ ਤਾਂ ਅਲੱਗ ਅਲੱਗ ਚੀਜ਼ਾਂ ਖਾ ਲਓ, ਹੈ ਨਾ। ਕਈ ਤਾਂ ਕੱਦੂ ਦੀ ਕੱਦੂਕਸ ਕਰਕੇ ਸਬਜ਼ੀ ਬਣਾ ਲੈਂਦੇ ਨੇ, ਜਿਵੇਂ ਆਪਾਂ ਸਰਦੀ ਵਿੱਚ ਮੂਲੀਆਂ ਦੀ ਕੱਦੂਕਸ ਕਰਕੇ ਬਣਾਉਂਦੇ ਹਾਂ। ਕੱਦੂਕਸ ਕਰਕੇ ਤੜਕਾ ਵਗੈਰਾ ਲਗਾ ਕੇ ਤੁਸੀਂ ਥੋੜ੍ਹਾ ਜਿਹਾ ਉਹਦਾ ਐਕਸਟਰਾ ਪਾਣੀ ਕੱਢ ਦਿਓ, ਕਿਉਂਕਿ ਕੱਦੂ 'ਚ ਪਾਣੀ ਜ਼ਿਆਦਾ ਹੁੰਦਾ। ਅਤੇ ਲੂਣ ਮਿਰਚ ਮਸਾਲੇ ਪਾ ਕੇ ਸਬਜ਼ੀ ਵੀ ਬਣ ਜਾਂਦੀ ਇਹਦੀ, ਭੁਰਜੀ ਟਾਈਪ ਉਹ ਵੀ ਬਣ ਜਾਂਦੀ ਹੈ। ਪਰ ਅਸੀਂ ਤਾਂ ਬਣਾਈ ਨਹੀਂ ਹੈਗੀ, ਸਾਨੂੰ ਦੱਸਿਆ ਸੀ ਕਿਸੇ ਨੇ ਵੀ ਇਸ ਤਰ੍ਹਾਂ ਵੀ ਬਣਾ ਸਕਦੇ ਹੋਗੇ। ਇੱਧਰ ਕੋਫਤੇ ਬਣ ਕੇ ਤਿਆਰ ਨੇ, ਬਾਹਰੋਂ ਬਹੁਤ ਕ੍ਰਿਸਪ ਬਣੇ ਸੀ। ਅੱਜ ਮੈਂ ਨਾ ਇਹਦੇ ਵਿੱਚ ਥੋੜ੍ਹਾ ਜਿਹਾ ਬੇਸਣ ਅਤੇ ਥੋੜ੍ਹਾ ਜਿਹਾ ਕੋਰਨ ਫਲਾਰ ਪਾਇਆ ਸੀ ਮਨਚੂਰੀਅਨ ਕਰਕੇ, ਕਿਉਂਕਿ ਮਨਚੂਰੀਅਨ ਬਣਾਉਣੇ ਸੀ ਮੈਂ। ਅਤੇ ਹੁਣ ਮੈਂ ਇੱਕ ਸੀਡਸ ਦਾ ਮਿਕਸ ਬਣਾਉਣ ਲੱਗੀ ਹਾਂ, ਕਿਉਂਕਿ ਮੈਂ ਸੀਡਸ ਨਾ ਸਮੂਦੀ ਵਿੱਚ, ਓਟਮੀਲ ਵਿੱਚ ਯੂਜ਼ ਕਰਦੀ ਹੁੰਦੀ। ਮੈਨੂੰ ਅਲੱਗ ਅਲੱਗ ਸ਼ੀਸ਼ੀਆਂ ਚੱਕਣੀਆਂ ਪੈਂਦੀਆਂ ਨੇ ਫਰਿੱਜ ਵਿੱਚੋਂ, ਚੱਕੋ, ਖੋਲ੍ਹੋ, ਕੱਢੋ, ਫੇਰ ਰੱਖੋ ਬੰਦ ਕਰਕੇ। ਅਤੇ ਮੈਂ ਕਿਹਾ ਚਲੋ ਇੱਕ ਮਿਕਸ ਬਣਾ ਕੇ ਰੱਖ ਲੈਂਦੇ ਇੱਕ ਬੋਟਲ ਭਰ ਕੇ। ਅਤੇ ਇਹ ਮੈਂ ਲੈ ਰਹੀ ਹਾਂ ਸਨਫਲਾਵਰ ਸੀਡਸ, ਪੰਪਕਿਨ ਸੀਡਸ ਅਤੇ ਵਾਟਰਮੈਲਨ ਸੀਡਸ। ਤਿੰਨ ਤਰ੍ਹਾਂ ਦੇ ਮੈਂ ਸੀਡਸ ਲੈ ਰਹੀ ਹਾਂ। ਇਹ ਆਪਾਂ ਨੂੰ ਲੇਡੀਜ਼ ਨੂੰ ਖਾਣੇ ਬਹੁਤ ਹੀ ਜ਼ਰੂਰੀ ਹੁੰਦੇ ਨੇ, ਹਰ ਇੱਕ ਭੈਣ ਨੂੰ ਖਾਣੇ ਚਾਹੀਦੇ ਨੇ। ਇਹਨਾਂ ਦਾ ਟੇਸਟ ਕੋਈ ਕੌੜਾ ਕਸੈਲਾ ਬਿਲਕੁਲ ਨਹੀਂ ਹੈਗਾ, ਕਿਸੇ ਤਰ੍ਹਾਂ ਦੀ ਸਮੈਲ ਨਹੀਂ ਆਉਂਦੀ ਇਹਨਾਂ ਵਿੱਚ, ਖਾਣ 'ਚ ਪਤਾ ਹੀ ਨਹੀਂ ਲੱਗਦਾ ਵੀ ਆਪਾਂ ਸੀਡਸ ਖਾ ਰਹੇ ਹਾਂ।
ਬਸ ਐਂ ਲੱਗੂਗਾ ਵੀ ਆਪਾਂ ਜਿਵੇਂ ਕਾਜੂ ਖਾ ਰਹੇ ਹੁੰਦੇ, ਮੂੰਹ 'ਚ ਕਾਜੂ ਆ ਰਹੇ, ਕੋਈ ਟੇਸਟ ਹੀ ਨਹੀਂ ਹੈਗਾ ਇਹਨਾਂ ਦਾ। ਤੁਸੀਂ ਵੀ ਜ਼ਰੂਰ ਖਾਣੇ ਸ਼ੁਰੂ ਕਰੋ, ਹੈ ਨਾ। ਮੈਂ ਵੀ ਪਹਿਲਾਂ ਖਾਂਦੀ ਨਹੀਂ ਸੀ, ਪਰ ਹੁਣ ਇੱਕ ਸਾਲ ਤੋਂ ਮੈਂ ਲਗਾਤਾਰ ਇਹ ਖਾਣੇ ਸ਼ੁਰੂ ਕੀਤੇ ਨੇਗੇ। ਸੇਮ ਕੁਆਂਟਿਟੀ ਵਿੱਚ ਲੈ ਕੇ, ਇੱਕ ਛੋਟੀ ਛੋਟੀ ਕੌਲੀ ਲੈ ਕੇ ਮੈਂ ਮਿਕਸ ਕਰ ਲੂੰਗੀ ਤਿੰਨਾਂ ਤਰ੍ਹਾਂ ਦੇ ਸੀਡਸ ਨੂੰ। ਵੈਸੇ ਅਲਸੀ ਵੀ ਖਾਣੀ ਚਾਹੀਦੀ, ਪਰ ਅਲਸੀ ਖਾਣੀ ਮੈਨੂੰ ਤਾਂ ਬਹੁਤ ਔਖੀ ਲੱਗਦੀ ਆ। ਸਰਦੀ ਵਿੱਚ ਤਾਂ ਕੋਈ ਪਿੰਨੀਆਂ ਵਗੈਰਾ, ਪੰਜੀਰੀ ਵਗੈਰਾ ਬਣਾ ਕੇ ਅਲਸੀ ਦੀ ਖਾ ਸਕਦੇ ਹਾਂ। ਸੋ ਬਰਾਬਰ ਮਾਤਰਾ ਵਿੱਚ ਤਿੰਨੇ ਤਰ੍ਹਾਂ ਦੇ ਸੀਡਸ ਲੈ ਕੇ ਮੈਂ ਮਿਕਸ ਕਰ ਲਏ। ਮਿਕਸ ਕਰਨ ਤੋਂ ਬਾਅਦ ਬੋਟਲ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਲਾਂਗੇ। ਚਾਹੇ ਤੁਸੀਂ ਚਮਚਾ ਊਂ ਖਾ ਲਓ, ਹੈ ਨਾ, ਸੀਡਸ ਦਾ, ਚਾਹੇ ਤੁਸੀਂ ਬਨਾਨਾ ਸਮੂਦੀ ਬਣਾ ਰਹੇ ਹੋ, ਬਨਾਨਾ ਸ਼ੇਕ ਬਣਾ ਰਹੇ ਹੋ, ਉਹਦੇ ਵਿੱਚ ਪਾ ਲਓ। ਸਮੂਦੀ ਬਣਾਉਣੀ ਆ, ਓਟ ਮੀਲ ਬਣਾਉਣਾ, ਮੈਂਗੋ ਸ਼ੇਕ ਬਣਾਉਣਾ, ਉਹਦੇ ਵਿੱਚ ਵੀ ਪਾ ਸਕਦੇ ਹੋਗੇ। ਇਕੱਲੇ ਵੀ ਖਾ ਸਕਦੇ ਹੋਗੇ ਜਾਂ ਫਿਰ ਤੁਸੀਂ ਦਹੀਂ ਵਿੱਚ ਪਾ ਕੇ ਖਾ ਲਓ, ਜਿਵੇਂ ਵੀ ਤੁਸੀਂ ਖਾ ਸਕਦੇ ਹੋ, ਠੀਕ ਲੱਗਦਾ ਖਾ ਲਓ। ਯਾਨੀ ਕਿ ਸੀਡਸ ਖਾਣੇ ਚਾਹੀਦੇ ਨੇਗੇ। ਅਤੇ ਮੈਂ ਵੀ ਹੁਣ ਇਹ ਸ਼ੁਰੂ ਕੀਤੇ ਨੇ। ਪਹਿਲਾਂ ਮੈਂ ਦੋ ਤਰ੍ਹਾਂ ਦੇ ਖਾਂਦੀ ਸੀ, ਸਨਫਲਾਵਰ ਸੀਡਸ ਅਤੇ ਪੰਪਕਿਨ ਸੀਡਸ। ਹੁਣ ਮੈਂ ਵਾਟਰਮੈਲਨ ਵੀ ਸ਼ੁਰੂ ਕਰ ਲਏ ਖਾਣੇ। ਅਲਸੀ ਸਰਦੀਆਂ ਵਿੱਚ ਲਾਹਾ ਲੈ ਲਾਂਗੇ ਅਲਸੀ ਦਾ। ਅਲਸੀ ਹੁਣ ਖਾਣੀ ਔਖੀ ਲੱਗਦੀ ਆ। ਪਈ ਆ ਅਲਸੀ ਵੀ ਮੇਰੇ ਕੋਲ ਪਈ ਆ ਫਰਿੱਜ ਵਿੱਚ, ਸੀਡਸ ਅਲਸੀ ਵਾਲੇ ਵੀ ਪਏ ਨੇ, ਪਰ ਉਹ ਖਾਣੀ ਔਖੀ ਲੱਗਦੀ ਹੈ ਗਰਮੀ ਵਿੱਚ। ਉਹ ਫਿਰ ਸਰਦੀਆਂ ਵਿੱਚ ਚਲੋ ਲੱਡੂ ਵਗੈਰਾ ਬਣਾ ਲਾਂਗੇ, ਸਰਦੀ ਸਰਦੀ ਉਹ ਖਾਵਾਂਗੇ।
ਟਾਈਮ ਹੋ ਰਿਹਾ 6:45 ਦਾ। ਅੱਜ ਮੈਂ ਵਾਕ ਵਗੈਰਾ ਕੁਛ ਨਹੀਂ ਕਰੀ, ਕੋਈ ਵਾਕ ਨਹੀਂ, ਬਸ ਦਵਾਈ ਲੈ ਕੇ ਥੋੜ੍ਹਾ ਜਿਹਾ ਸਰੀਰ ਫਿਰ ਹੁਣ ਮਾੜਾ ਜਿਹਾ ਠੀਕ ਹੋਇਆ। ਸਵੇਰੇ ਤਾਂ ਇੰਨਾ ਜ਼ਿਆਦਾ ਬੋਡੀ ਪੇਨ ਹੋ ਰਿਹਾ ਸੀ ਨਾ, ਸਾਰੇ ਜੋੜਾਂ 'ਚ ਦਰਦ ਹੋ ਰਿਹਾ ਸੀਗਾ, ਅਤੇ ਹੁਣ ਕੁਛ ਠੀਕ ਲੱਗ ਰਿਹਾ ਦਵਾਈ ਲੈ ਕੇ। ਦੁਪਹਿਰੇ ਸੌਂ ਵੀ ਗਏ ਸੀਗੇ, ਚਾਹ ਚੂਹ ਵੀ ਪੀ ਲਈ, ਠੀਕ ਹੈ, ਪਰ ਅੰਦਰੋਂ ਬੁਖਾਰ ਵਾਲਾ ਵਾਂਗੂ ਲੱਗ ਰਿਹਾ, ਬੁਖਾਰ ਦੀ ਫੀਲਿੰਗ ਜਿਹੀ ਆਈ ਜਾਂਦੀ, ਕੰਸ ਜੀ ਨੂੰ ਜਿਵੇਂ ਆਏ ਹੋਇਆ ਪਿਆ। ਹੁਣ ਸਬਜ਼ੀ ਵੀ ਬਣ ਚੁੱਕੀ ਆ ਕੱਦੂ ਦੀ, ਕੋਫਤੇ ਮੈਂ ਬਣਾ ਕੇ ਰੱਖਤੇ, ਜਾਂ ਕੱਲ੍ਹ ਨੂੰ ਮਨਚੂਰੀਅਨ ਬਣ ਜੂ ਜਾਂ ਕੋਫਤਿਆਂ ਸਬਜ਼ੀ ਬਣ ਜੂਗੀ, ਦੇਖਾਂ ਕੀ ਕਹਿੰਦੇ ਨੇ ਫੈਮਿਲੀ ਮੈਂਬਰ, ਹੈ ਨਾ। ਦਵਿੰਦਰ ਮਨਚੂਰੀਅਨ ਦੀ ਡਿਮਾਂਡ ਕਰ ਰਹੇ ਨੇ, ਫਿਰ ਕੱਲ੍ਹ ਨੂੰ ਕੋਫਤੇ ਬਣੇ ਪਏ ਨੇ, ਮਨਚੂਰੀਅਨ ਵਾਲੀ ਗ੍ਰੇਵੀ ਬਣਾ ਲਾਂਗੇ, ਮਨਚੂਰੀਅਨ ਬਣ ਜਾਣਗੇ। ਆਟਾ ਗੁੰਨਤਾ, ਬਸ ਮੇਰੀ ਖਾਣੇ ਦੀ ਤਿਆਰੀ ਆ। 6:45 ਹੋ ਚੁੱਕੇ ਨੇ। ਮੌਸਮ ਬਾਹਰ ਹੋਇਆ ਪਿਆ ਬੱਦਲਵਾਈ ਵਾਲਾ, ਬਹੁਤ ਬੱਦਲ ਹੋਇਆ ਪਿਆ, ਮੀਂਹ ਐਂ ਲੱਗਦਾ ਵੀ ਆਊਗਾ ਆਊਗਾ, ਗਰਮੈਸ਼ ਵੀ ਹੋਈ ਪਈ ਹੈ। ਅੱਜ ਮੈਂ ਚਲੋ ਬਾਹਰ ਗੇੜਾ ਮਾਰਿਆ, ਮੈਂ ਨਿਕਲੀ ਨਹੀਂ ਹੈਗੀ ਬਾਹਰ, ਬਸ ਕੰਮ ਹੀ ਕਰੇ ਨਹੀਂ ਆ, ਮੈਂ ਲੇਟੀ ਰਹੀ ਹਾਂ। ਅਤੇ ਮੌਸਮ ਬਹੁਤ ਮੀਂਹ ਵਾਲਾ ਹੋਇਆ ਪਿਆ, ਚੱਲਦੇ ਹਾਂ ਅੰਦਰ ਹੀ ਬਹਿਨੇ, ਗਰਮੀ ਬਹੁਤ ਜ਼ਿਆਦਾ ਆ।
ਲਓ ਜੀ, ਹੁਣ ਆਪਾਂ ਖਾ ਲਈਏ ਫੁਲਕਾ। ਟਾਈਮ ਹੋ ਗਿਆ 7:15 ਦਾ। ਕੱਦੂ ਦੀ ਸਬਜ਼ੀ ਆ, ਬਹੁਤ ਘੁਲ ਗਿਆ ਕੱਦੂ। ਐਂ ਜਿਹੜੇ ਆਪਣੇ ਤਾਜ਼ੇ ਕੱਦੂ ਹੁੰਦੇ ਨੇ ਘਰ ਦੇ, ਘੁਲਦੇ ਬਹੁਤ ਨੇ। ਆਪਾਂ ਛਕ ਲਈਏ ਪ੍ਰਸ਼ਾਦਾ ਆਪਣਾ।